ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੜਾਚਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਗੁਰਦੀਪ ਸਿੰਘ ਫੌਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਸਾਰੀਆਂ ਸੂਈਆਂ ਸਵਾਈਆਂ ਵਾਂ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਪਸ਼ੂ ਦੀ ਕਰਕੇ ਖੜਿਆ ਕਰੋ ਜੀ। ਹਾਂਜੀ ਫੌਜੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵੀਰ ਜੀ, ਕਿਰਪਾ। ਸਭ ਤੋਂ ਪਹਿਲਾਂ ਤੇ ਚੈਨਲ ਵਾਲੇ ਭੈਣ ਭਰਾ ਜਿੰਨੇ ਵੀ ਬਾਹਰ ਅੰਦਰ ਬੈਠੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ।
ਹੋਰ ਚੱਲੀ ਜਾਂਦਾ ਕੰਮ ਕਾਰ ਠੀਕ ਠਾਕ?
ਹਾਂਜੀ ਹਾਂਜੀ, ਤੁਹਾਡੇ ਪੈਰਾਂ ਪਿੱਛੇ ਕੰਮ ਤੁਰਿਆ ਜਾਂਦਾ।
ਚਲੋ ਸਾਰਿਆਂ ਦੇ ਨਾਲ ਹੀ ਆ ਕੇ, ਸਾਡਾ ਤੁਹਾਡੇ ਨਾਲ ਆ।
ਹਾਂਜੀ ਹਾਂਜੀ ਹਾਂਜੀ।
ਤੇ ਵੇਖ ਗਿਆ ਉਹਦੇ ਨਾਲ ਮਾਲ ਫਿਰ?
ਹਾਂਜੀ ਵੀਰ ਜੀ, ਮਾਲ ਵੇਚ ਗਿਆ ਸਾਰਾ ਉਹਦੇ ਨਾਲ।
ਠੀਕ ਹੈ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਵੀਰ ਜੀ, ਨਾਮ ਮੇਰਾ ਗੁਰਦੀਪ ਸਿੰਘ, ਪਿੰਡ ਪ੍ਰਾਚਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ, ਠੀਕ ਹੈ।
ਹਾਂਜੀ।
ਮੋਬਾਈਲ ਨੰਬਰ ਵੀ ਬੋਲ ਦਿਓ।
ਮੋਬਾਈਲ ਨੰਬਰ ਵੀਰ ਜੀ ਆਪਣਾ ਸੱਤਰ ਬਤਾਲੀ ਗਿਆਰਾਂ ਛਿਆਸੀ ਤਿਰਾਸੀ।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਫਿਰ ਅੱਜ ਮੱਝਾਂ ਵਿਖਾ ਦਈਏ ਪਹਿਲਾਂ।
ਹਾਂਜੀ ਹਾਂਜੀ ਵੀਰ ਜੀ। ਇਹ ਵੀਰ ਜੀ ਬੱਚਾ ਨਾਲ ਉੱਤੇ ਆ।
ਤਾਜੀ ਸੂਈ ਹੈ ਅਜੇ?
ਹਾਂਜੀ, ਤਾਜੀ ਸੂਈ ਆ।
ਨਾੜੂ ਜਿਹੜਾ ਬੱਚੇ ਦਾ ਨਾਲ ਹੀ ਹੈ।
ਹਾਂਜੀ।
ਕਿੰਨੇ ਕੁ ਦਿਨਾਂ ਦੀ ਸੂਈ ਜੇ?
ਸੂਈ ਨੂੰ ਵੀਰ ਜੀ ਕੱਲ ਪਰਸੋਂ ਸ਼ਾ ਕੱਲ ਸ਼ਾਮਾਂ ਦੀ ਸੂਈ ਆ।
ਅੱਛਾ, ਤੇ ਅਜੇ ਤਾਂ ਬੋਲਾ ਹੀ ਹੋਣਾ।
ਹਾਂਜੀ। ਤੇ ਹਾਂਜੀ, ਇਹ ਤੇ ਬੋਲੇ ਧਾਰਾਂ ਹੀ ਆ ਵੀਰ ਜੀ ਇਹ ਤੇ।
ਤੇ ਕਿੰਨਾ ਕਰੀ ਜਾਊਗੀ?
ਦੁੱਧ ਵੀਰ ਜੀ ਦਸ ਲੀਟਰ ਕਰੂਗੀ ਖੁੱਲਾ ਡੁੱਲਾ।
ਅੱਛਾ, ਤੇ ਹੁਣ ਤੇ ਅਜੇ ਥੋੜਾ ਹੀ ਹੋਣਾ ਵਾ।
ਹਾਂਜੀ। ਆ ਇਹ ਤੇ ਵੀਰ ਜੀ ਵੇਖੋ ਬੋਲਾ ਹੀ ਆ, ਪਤਾ ਨਹੀਂ ਚਾਰ ਕਿਲੋ ਕਿ ਪੰਜ ਕਿਲੋ ਕਿ ਛੇ ਕਿਲੋ ਆ।
ਠੀਕ ਆ।
ਹਾਂਜੀ ਹਾਂਜੀ।
ਤੇ ਉਤਨੇ ਕਿ ਦਸ ਕੁ ਲੀਟਰ ਦੇ ਕਰੀਬ ਜਿਹੜਾ ਕਰੀ ਜਾਊਗੀ ਹਨਾ।
ਦਸ ਲੀਟਰ ਵੀਰ ਜੀ ਖੁੱਲਾ ਡੁੱਲਾ ਕਰੂਗੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਿਲਕੁਲ ਕੂਲਾ ਬੱਚਾ ਆ, ਤਾਜੀ ਸੂਈ ਆ।
ਹੁਣ ਭਾਂਡੇ ਦੀ ਸਾਫ ਹੈ ਵੀਰ ਜੀ।
ਹਾਂਜੀ, ਲੈ ਜਾਓ ਜੀ। ਤੇ ਆ ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ। ਕਿੰਨਾ ਚ ਫਿਰ ਇਹਦਾ ਮੁੱਲ?
ਵੀਰ ਜੀ ਮੁੱਲ ਇਹਦਾ ਬਹੱਤਰ ਹਜ਼ਾਰ ਰੁਪਈਆ, ਮਾਣ ਤਾਣ ਕਰਾਂਗੇ ਮੌਕੇ ਤੇ।
ਅੱਛਾ, ਮੌਕੇ ਤੇ ਮਾਨਤਾਨ ਕਰ ਦੋਗੇ।
ਹਾਂਜੀ, ਮਾਣ ਤਾਣ ਕਰਾਂਗੇ ਵੀਰ ਜੀ।
ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਸੌਦਾ ਆਪੇ ਮੌਕੇ ਤੇ ਹੋ ਜਾਊਗਾ।
ਫੋਨ ਵੀਰ ਜੀ ਜ਼ਰੂਰ ਲਾਵੇ, ਕੋਈ ਗੱਲ ਨਹੀਂ ਮੌਕੇ। ਹਾਂਜੀ ਹਾਂਜੀ।
ਤੇ ਆ ਜਿਹੜੀ ਆ, ਇਹਨੂੰ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਸੂਈ ਹਫਤੇ ਦਸਾਂ ਦਿਨਾਂ ਦੀ ਆ, ਕੱਟਾ ਸਾਹਮਣੇ ਕੱਟਾ ਜਿਹਦੇ ਮਗਰ, ਤੇ ਇਹਦੇ ਥੱਲੇ ਦੁੱਧ ਦਸ ਲੀਟਰ ਨੌ ਲੀਟਰ ਪੱਕਾ ਗਰੰਟੀ ਵਾਲਾ ਕਵਾਂਗੇ।
ਠੀਕ ਆ। ਤਿਆਰ ਜਿਹੜਾ
ਹਾਂਜੀ ਹਾਂਜੀ, ਕੋਈ ਦੋ ਟਾਈਮ ਚਵਾਈ, ਕੋਈ ਚੱਕਰ ਨਹੀਂ ਗਾ।
ਇਹ ਵੀ ਮਤਲਬ ਨੌ ਦਸ ਲੀਟਰ ਚਵਾਈ ਜਾਊਗੀ ਕਿ?
ਹਾਂਜੀ ਵੀਰ ਜੀ, ਪਹਿਲਾਂ ਦੱਸ ਦਿੰਦੇ ਵੀਰ ਜੀ, ਇਹ ਪਹਾੜਾ ਪਾ ਕੇ ਚੋਲੋ ਮਗਰੋਂ ਬੱਚਾ ਬੱਚਾ ਛੱਡੀ ਦਾ, ਬਾਅਦ ਚ ਛੱਡੀ ਦਾ।
ਅੱਛਾ, ਬੱਚਾ ਬਾਅਦ ਚੋਂ ਛੱਡੀ ਦਾ, ਮਿਲਦੀ ਪਹਾੜੇ ਤੇ ਆ।
ਹਾਂਜੀ, ਪਹਾੜੇ ਤੇ ਮਿਲਦੀ ਵੀਰ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਆਹ ਬੱਚਾ ਇਸ ਤਰ੍ਹਾਂ ਇਹਦਾ।
ਕਈ ਬੰਦੇ ਵੀਰ ਜੀ ਬੱਚਾ ਨਹੀਂ ਛੱਡਦੇ ਨਾ, ਉਹ ਫਿਰ ਪਹਾੜੇ ਤੇ ਲਾ ਲੈਂਦੇ ਡੰਗਰ।
ਹਾਂਜੀ, ਗਜਾਈਆਂ ਹੁੰਦੀਆਂ ਵਾ ਜਿਸ ਤਰ੍ਹਾਂ ਮਗਰੋਂ।
ਦੂਜਾ ਸੂਆ ਝੋਟੀ ਆ ਵੀਰ ਜੀ,
ਠੀਕ ਹੈ ਜੀ। ਹਾਂ, ਦੇਖ ਸਕਦੇ ਹਵਾਨੇ ਦਾ ਵੀ ਲਾਗੇ ਤੋਂ, ਬਾਕੀ ਥਾਣੇ ਤੇ ਵੀ ਚੰਗਾ ਲੱਗਾ।
ਉੱਦਾਂ ਵੀਰ ਜੀ ਠੰਡੀ ਆ।
ਹਾਂ, ਦੇਖ ਸਕਦੇ ਚੰਗੇ ਗੈਪ ਤੇ ਥਾਣੇ ਆ ਜਿਹੜਾ, ਇੱਕੋ ਜਿਹੇ ਸਾਈਜ਼ ਦਾ ਤੇ ਇੱਕੋ ਜਿਹੇ ਗੈਪ ਦਾ। ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਸੱਤਰ ਹਜ਼ਾਰ ਤੋਂ ਛੋਟੀ ਹੋਣੀ ਆ, ਛੋਟੀ ਹੋ।
ਅੱਛਾ, ਇਹਦੀ ਸੱਤਰ ਹਜ਼ਾਰ ਚ ਛੋਟ ਕਰ ਦੋ।
ਹਾਂਜੀ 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 ਵੀਰ ਜੀ, ਹਾਂਜੀ ਠੀਕ ਹੈ ਵੀਰ ਜੀ।
ਚਲੋ ਕੋਈ ਫੋਨ ਲਾਊਗਾ ਤੇ ਕਰ ਦੇਊਗਾ ਮਾਨਤਾ ਨਾ, ਆਪੇ ਸੌਦਾ ਹੋ ਜਾਊਗਾ ਮੌਕੇ ਤੇ।
ਹਾਂਜੀ,
ਤੇ ਹੁਣ ਆਹ ਜਿਹੜੀ ਗਾਂ ਸੂਈ ਸਵਾਈ ਆ,
ਇਹ ਵੀਰ ਜੀ ਗਾਂ ਸੂਈ ਅੱਗੇ ਵੱਛੀ ਹੋ, ਵੇਖ ਲਓ ਆਪਣੀ ਸਮਝ।
ਆਹ ਵੱਛੀ ਆਪਣੀ ਸਮਝ ਨਾਲ ਲਾ ਲਈ ਕਿੰਨੇ ਕੁ ਚਿਰ ਦੀ ਹੋਊਗੀ, ਜੋ ਵੀ ਆ ਤੁਹਾਡੇ ਸਾਹਮਣੇ ਹੀ ਆ।
ਉੱਦਾਂ ਵੀਰ ਜੀ ਵੱਛੀ ਠੰਡੀ ਠੁੰਡੀ ਆ, ਕੋਈ ਰੱਸੀ ਨਹੀਂ ਆ, ਜਿੱਥੇ ਮਰਜ਼ੀ ਰੱਸੀ ਨਿਆਣਾ ਨਹੀਂ ਕੋਈ।
ਉਸ ਤਰ੍ਹਾਂ ਇਹ ਆ ਵੀ ਹੈ ਸੋਹਣੀ ਆ। ਸੂਆ ਕਿੰਨਵਾਂ ਇਹਦਾ?
ਸੂਆ ਵੀਰ ਜੀ ਚੌਗੀ ਮੂੰਹ ਅਜੇ, ਦੂਜਾ ਸੂਆ ਹੋਊਗਾ।
ਅੱਛਾ ਅੱਛਾ, ਜਾਂ ਪਹਿਲਾ ਹੋਊਗਾ ਜਾਂ ਦੂਜਾ ਹੋਊਗਾ ਫਿਰ ਹਨਾ।
ਹਾਂ, ਦੂਜਾ ਚੌਗੀ ਮੂੰਹ ਅਜੇ ਤਾਂ।
ਮੂੰਹ ਚਾਰ ਦੰਦ ਆ ਜੇ ਤੇ।
ਹਾਂਜੀ, ਦੁੱਧ ਵੀਰ ਜੀ ਥੱਲੇ ਨੌ ਕਿਲੋ ਆ।
ਤੇ ਦੁੱਧ ਕਿੰਨਾ ਜੇ? ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ,
ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ, ਤੋਰ ਦੋ।
ਬੂਥੀ ਵਿਖਾਓ ਵੀਰ ਜੀ ਅਮਰੀਕਨ
ਬਾਕੀ ਚਿਹਰੇ ਤੋਂ ਕਾਫੀ ਖੂਬਸੂਰਤ ਆ।
ਕਰਦੀ ਆ।
ਇਸ ਤਰ੍ਹਾਂ ਰੰਗ ਰੂਪ ਦੀ ਚੰਗੀ ਹੈ। ਦੁੱਧ ਇਹਦੇ ਕੋਲ ਨੌਂ ਲੀਟਰ ਜਿਹੜਾ ਕਹਿੰਦੇ ਵੀ ਉਹਨਾਂ ਹੈਗਾ।
ਕੋਈ ਦੋ ਟਾਈਮ ਚਵਾ ਕੇ ਖੜੇ ਵੀਰ ਜੀ, ਕੋਈ ਰੱਸੀ ਨਿਆਣਾ ਨਹੀਂ, ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਪੈਂਤੀ ਹਜ਼ਾਰ ਦੀ ਦੇ ਦਾਂਗੇ, ਪੈਂਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹਾਂਜੀ, ਪੈਂਤੀ ਹਜ਼ਾਰ ਦੀ।
ਹਾਂਜੀ, ਛੋਟ ਛਾਟ ਕਰ ਛੋਟ ਛਾਟ ਕਰ ਦਾਂਗੇ।
ਬਾਕੀ ਮੌਕੇ ਤੇ ਕਰ ਦੋਗੇ ਮਾਨਤਾ?
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਚੜ੍ਹਦੀ ਕਲਾ, ਮਹਾਰਾਜ ਅਨੰਦਪੁਰ ਸਾਹਿਬ ਆਉਂਦੀ ਸੰਗਤਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸੰਗਤਾਂ ਆਉਣ ਡਈ ਤੰਦਰੁਸਤੀ ਨਾ ਆਵੇ ਤੇ ਬਸ ਇਹੋ ਕੁਛ ਹੀ ਵਧੀਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਜੋ ਵੀ ਆ, ਆਪਣੇ ਇੱਥੇ ਆ ਕੇ ਵੇਖ ਚਾਖ ਕੇ ਤਸੱਲੀ ਨਾਲ ਹੀ ਪਸ਼ੂ ਖਰੀਦੋ ਜੀ। ਸਾਰੀਆਂ ਸੂਈਆਂ ਵਾ, ਆਪਣੀ ਚਵਾਈ ਕਰਕੇ ਪਸ਼ੂ ਖੜੋ ਜੀ।